ਉਹਨਾਂ ਪਰਿਵਾਰ ਨਾਲ ਕੋਈ ਇਹ ਕਾਰਨ ਕੀ ਹੋਤੀ ਕਿ ਪਾਰਟੀ ਛੱਡਨੀ ਪਈ ਕਿਉਂਕਿ ਮੈਂ ਕਾਂਗਰਸ ਪਾਰਟੀ ਦੇ ਵਿੱਚ ਦੂਸਰੀ ਪੀੜੀ ਹੈ ਸਾਡੀ ਬਲਕਿ ਤੀਸਰੀ ਤੇ ਚੌਥੀ ਪੀੜੀ ਦੀ ਹਾਂ ਅਸੀਂ ਕਾਂਗਰਸ ਪਾਰਟੀ ਦੀ ਬੜੀ ਸੇਵਾ ਕੀਤੀ ਹੈ ਕਾਂਗਰਸ ਪਾਰਟੀ ਦੇ ਲਈ ਮੇਰੇ ਪਿਤਾ ਜੀ ਨੇ ਕੁਰਬਾਨੀਆਂ ਦਿੱਤੀਆਂ ਫਾਦਰ ਜਿਹੜੇ ਆ ਉਹ ਜਦੋਂ ਪੰਜਾਬ ਚ ਆਸਵਾਦ ਸੀ ਉਦੋਂ ਸ਼ਹੀਦ ਹੋਏ ਆ ਜੋ ਜਦੋਂ ਸ਼ਹੀਦਾਂ ਦੇ ਪਰਿਵਾਰਾਂ ਦੇ ਨਾਲ ਬੇਇਨਸਾਫੀ ਹੁੰਦੀ ਉਹਨਾਂ ਨੂੰ ਮੰਨਦਾ ਹੈ ਮਾਨ ਸਨਮਾਨ ਨਾ ਮਿਲੇ ਤੇ ਫਿਰ ਮਨ ਦੇ ਵਿੱਚ ਦੁੱਖ ਹੁੰਦਾ। ਪੁਰ 파ਟੀ ਨੇ ਅਮੀ ਪਾਰਟੀ ਆਪ ਨੇ ਛੱਡੀ ਪਾਰਟੀ ਨੇ ਸਾਨੂੰ ਕੱਢਿਆ ਇੱਕ ਕਿਸਮ ਦਾ ਤੱਕੇ ਮਾਰਿਆ। ਤੱਕੇ ਮਾਰ ਕੇ ਮੈਨੂੰ ਸਾਨੂੰ ਸਾਡੇ ਪਰਿਵਾਰ ਨੂੰ ਦਰਦਨਾਕ ਕੀਤਾ। ਜਿਹੜੇ ਪਾਈ ਦੇ ਵਿੱਚ ਚੋਣਾਂ ਹੋਈਆਂ ਸੀ ਜਿਸ ਤਰੀਕੇ ਦੇ ਨਾਲ ਪਾਰਟੀ ਨੇ ਮੇਰਾ ਬਿਹੇਵ ਕੀਤਾ ਉਹ 2 ਸਾਲ ਤੋਂ ਮੇਰੇ ਮਨ ਦੇ ਵਿੱਚ ਬਹੁਤ ਵੱਡੀ ਠੇਸ ਲੱਗੀ ਸੀ ਉਸ ਗੱਲ ਦੀ। ਅੱਜ ਮੈਂ ਸਮਝਦਾ ਕਿ ਉਹ ਸਮਾਂ ਹੈ ਆਈ ਪਾਰਟੀ ਨੂੰ ਦੱਸਣਾ ਚਾਹੀਦਾ ਵੀ ਤੁਸੀਂ 2 ਸਾਲ ਦੇ ਵਿੱਚ ਆਪਣੀ ਕੋਈ ਗਲਤੀ ਨੂੰ ਸੁਧਾਰਨ ਦੀ ਯਤਨ ਨਹੀਂ ਕੀਤਾ ਇਸ ਕਰਕੇ ਤੁਸੀਂ ਹੁਣ ਵੀ ਸੁਧਰ ਜਾਓ ਨਹੀਂ ਤਾਂ ਤੁਹਾਡੇ ਲੋਕ ਜਿਹੜੇ ਆਗੇ ਆ ਉਹ ਤੁਹਾਨੂੰ ਸਮਰਥਨ ਨਹੀਂ ਸਰ ਬਾਈ ਇਲੈਕਸ਼ਨ ਟਾਈਮ ਤੇ ਦੇਖਿਆ ਸੀ ਉਹਦੋਂ ਵੀ ਨਾਰਾਜ਼ਗੀ ਸੀਗੀ ਕਈ ਨੀ ਵੱਡੇ ਲੀਡਰ ਵੀ ਇੱਥੇ ਪਹੁੰਚੇ ਸੀਗੇ ਲੇਕਿਨ ਹੁਣ ਕੀ ਇਸ ਵਾਰੀ ਕੋਈ ਤੁਹਾਨੂੰ ਕੋਈ ਫੋਨ ਆ ਕਿਸੇ ਨਾਲ ਗੱਲਬਾਤ ਕਰਨ ਦੀ ਕੋਈ ਦੇਖੋ ਲੀਡਰ ਆਉਂਦੇ ਨੇ ਫੋਨ ਕਰਦੇ ਨੇ ਲੇਕਿਨ ਹਲੇ ਤੱਕ ਪਰਸਨਲੀ ਕੋਈ ਲੀਡਰ ਨਹੀਂ ਆਇਆ ਜੇ ਆਵੇਗਾ ਵੀ ਹੁਣ ਸਮਾਂ ਨਹੀਂ ਕਿਉਂ ਤੇ ਅਜੇ ਜੇ ਬਾਦਲ ਸਾਹਿਬ ਹਣੇ ਤੁਹਾਨੂੰ ਟਿਕਟ ਦਿੰਦੇ ਤੇ ਤੁਸੀਂ ਸਵਾਰੀ ਲੜੋ ਉਹ ਪਾਰਟੀ ਨੇ ਫੈਸਲਾ ਕਰਨਾ ਦੇਖੋ ਹਰ ਰਾਜਨੀਤਿਕ ਪਾਰਟੀ ਦੀ ਆਪਣੀ ਪ੍ਰਕਿਰਿਆ ਹੁੰਦੀ ਹੈ ਚੋਣ ਪ੍ਰਕਿਰਿਆ ਨੂੰ ਦੀ ਕਮੇਟੀ ਹੁੰਦੀ ਹੈ ਉਹਦੀ ਹੋਰ ਕਮੇਟੀ ਹੁੰਦੀ ਹੈ ਉਹ ਫੈਸਲਾ ਜਿਹੜਾ ਹੈ ਉਹ ਕਰਨਗੇ ਇਹ ਉਹ ਟਿਕਟ ਮੈਨੂੰ ਦੇਣਗੇ ਲੜਾਉਣਗੇ ਤਾਂ ਮਜੂਰ ਸਰ ਕਿੰਨੇ ਕਿਤੇ ਚੰਦੀ ਸਾਹਿਬ ਹੁਣਾਂ ਦਾ ਰਿਸ਼ਤੇਦਾਰ ਹੀ ਵੀ ਹੈ ਤਾਂ ਕਿੱਦਾਂ ਹੋਊਗਾ ਦੇਖੋ ਰਿਸ਼ਤੇਦਾਰੀ ਰਿਸ਼ਤੇਦਾਰੀ ਵਿਚਾਰਿਕਤਾ ਹੈ ਰਿਸ਼ਤੇਦਾਰੀ ਰਾਜਨੀਤਿਕ ਵਿਚਾਰਧਾਰਾ ਜਿਹੜੀ ਹੈ ਉਹ ਡਿਫਰੈਂਟ ਹੁੰਦੀ ਹੈ ਰਿਸ਼ਤੇਦਾਰੀ ਜਿਹੜੀ ਹੈ ਡਿਫਰੈਂਟ ਹੂੰ ਸਭ ਪਵਾਂ ਸਾਡੀ ਰਾਜਨੀਤਿਕ ਦੇ ਵਿਚਾਰਤਰਾ ਇੱਕੋ ਸੀ ਕਾਂਗਰਸ ਪਾਰਟੀ ਦੇ ਵਿੱਚ ਅਸੀਂ ਰਹੇ ਲੇਕਿਨ ਜਿਸ ਤਰੀਕੇ ਦੇ ਨਾਲ ਮੇਰੇ ਨਾਲ ਮੇਰੇ ਪਰਿਵਾਰ ਦੇ ਨਾਲ ਬਿਹੇਵ ਕੀਤਾ ਗਿਆ ਸਾਥੀ ਉਹਦਾ ਸਾਨੂੰ ਬੜਾ ਦੁੱਖਾ ਔਰ ਪਾਰਟੀ ਨੇ ਸਾਡੇ ਦੇ ਦਰਵਾਜ਼ੇ ਬੰਦ ਕੀਤੇ ਰੱਖੇ ਇਸ ਕਰਕੇ ਹੁਣ ਵੀ ਆਪਣੇ ਕਿਉਂਕਿ ਤੁਸੀਂ ਇਹਦੇ ਬਾਈ ਇਲੈਕਸ਼ਨ ਦੀ ਜਦੋਂ ਗੱਲ ਕਰ ਰਹੇ ਹੋ ਕਿ ਬਾਈ ਇਲੈਕਸ਼ਨ ਕਿਉਂਕਿ ਬਾਈ ਇਲੈਕਸ਼ਨ ਨੂੰ ਸਮਾਂ ਨਹੀਂ ਸੀ ਹੂੰ ਜਨਰਲ ਇਲੈਕਸ਼ਨ ਤੇ ਭੇਜਣਾ ਕੋਈ ਇਸ ਵੀ ਨਾਲ ਦਾ ਸਮਾਂ ਨਹੀਂ ਹੈ ਮੈਂ ਉਦੋਂ ਵੀ ਕਿਹਾ ਸੀਗਾ ਜਦੋਂ ਜਨਰਲ ਇਲੈਕਸ਼ਨ ਆਏਗਾ ਉਦੋਂ ਯੂ ਵੀ ਫੀਡਿੰਗ ਤੇ ਲਾਵਾਂਗੇ ਅੱਗੇ